ਸਮੀਨ ਸਿੰਘ ਚੈਰੀਟੇਬਲ ਸੋਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਟਾਲਾ ਰੋਡ ਵਿਖੇ 12ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਖੂਨਦਾਨ ਕੀਤਾ ਅਤੇ ਇਸ ਮੌਕੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਵੀ ਵੱਧ ਤੋਂ ਵੱਧ ਖੂਨਦਾਨ ਕਰਨ ਤਾਂ ਜੋ ਲੋੜਵੰਦ ਜ਼ਿੰਦਗੀਆਂ ਬਚਾਈਆਂ ਜਾ ਸਕਣ। ਇਸ ਮੌਕੇ ਡਾਕਟਰ ਗੁਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਵਾਰ 500 ਤੋਂ ਵੱਧ ਨੌਜਵਾਨਾਂ ਨੇ ਖੂਨਦਾਨ ਕੀਤਾ ਹੈ। ਇਸ ਮੌਕੇ ਡਾਕਟਰ ਸੁਖਕੀਰਤ ਸਿੰਘ, ਸਤਿੰਦਰ ਸਿੰਘ, ਹਰਿੰਦਰ ਸਿੰਘ, ਸਮਾਜ ਸੇਵਕ ਕਮਲ ਕੁਮਾਰ, ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਡਾਕਟਰ ਹਰਪ੍ਰੀਤ ਕੌਰ ਸਮੇਤ ਵੱਡੀ ਗਿਣਤੀ ਵਿੱਚ ਨੌਜਵਾਨ ਹਾਜ਼ਰ ਸਨ।
ਸਮੀਨ ਸਿੰਘ ਚੈਰੀਟੇਬਲ ਸੋਸਾਇਟੀ ਵੱਲੋਂ ਇਸ ਵਾਰੀ 12ਵਾਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਵਾਰੀ ਕੈਂਪ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ। ਖੂਨਦਾਨ ਕਰਨ ਦਾ ਮਹੱਤਵ ਇਹ ਹੈ ਕਿ ਇੱਕ ਬੋਤਲ ਖੂਨਦਾਨ ਜਿਹੜਾ ਕਿਸੇ ਵੱਲੋਂ ਵੀ ਕੀਤਾ, ਉਹ ਚਾਰ ਮਰੀਜ਼ਾਂ ਦੀ ਜਾਨ ਬਚਾਉਣ ਦੇ ਵਿੱਚ ਸਹਾਈ ਹੁੰਦਾ ਹੈ। ਤੇ ਮੇਰੀ ਯੁਵਾ ਵਰਗ ਨੂੰ ਇਹ ਅਪੀਲ ਹੈ ਕਿ ਉਹਨਾਂ ਨੂੰ ਰੈਗੂਲਰ ਬੇਸਿਸ ਤੇ ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਕਰਨ ਦੇ ਨਾਲ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ।
ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ ਔਰ ਨੌਜਵਾਨਾਂ ਨੂੰ ਇੱਕ ਚੰਗੇ ਰਾਹ ਤੇ ਤੁਰਨ ਦੀ ਵੀ ਸਿੱਖਿਆ ਦੇ ਰਹੇ ਹੋ। ਡਾਕਟਰ ਸਾਹਿਬ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਨੌਜਵਾਨਾਂ 'ਚ ਕਾਫੀ ਉਤਸ਼ਾਹ ਹੈ ਔਰ ਇੱਕ ਚੰਗੇ ਕੰਮ ਵਾਸਤੇ ਅੱਜ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸਾਰੇ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਔਰ ਇਹ ਜਿਹੜਾ ਖੂਨਦਾਨ ਹੈ, ਮਹਾਦਾਨ ਹੈ। ਔਰ ਅੱਜ ਸਾਰੇ ਨੌਜਵਾਨ ਸਾਥੀ ਅਲੱਗ-ਅਲੱਗ ਇਲਾਕਿਆਂ 'ਚੋਂ ਗੁਰੂ ਨਗਰੀ ਦੇ ਵਿੱਚ ਆਏ ਨੇ ਔਰ ਇਸ ਬਲੱਡ ਡੋਨੇਸ਼ਨ ਕੈਂਪ ਦਾ ਹਿੱਸਾ ਬਣੇ ਨੇ।
ਖੂਨਦਾਨ ਬਹੁਤ ਮਹਾਨ ਦਾਨ ਹੈ। ਇਹਦੇ ਨਾਲ ਅਸੀਂ ਚਾਰ ਜਾਨਾਂ ਬਚਾ ਸਕਦੇ ਹਾਂ ਖੂਨ ਦੇ ਨਾਲ। ਨਾਲੇ ਯੁਵਾ ਬੱਚਿਆਂ ਨੂੰ, ਜਵਾਨ ਬੱਚਿਆਂ ਨੂੰ ਐਟਲੀਸਟ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਸਮਾਜ ਲਈ ਕੁਝ ਕਰਨਾ ਹੈ। ਮੈਨੂੰ ਇਹ ਗੱਲ ਚੰਗੀ ਲੱਗਦੀ ਹੈ। ਦੂਜੀ ਗੱਲ ਇਹ ਕਿ ਕੋਈ ਆਪਾਂ ਕਹਿੰਦੇ ਬੱਚੇ ਨਸ਼ੇ ਕਰਦੇ, ਨਸ਼ੇ ਕਰਦੇ, ਪਰ ਇੱਥੇ ਦੇਖੋ ਤੁਸੀਂ ਕਿੰਨੇ ਜਵਾਨ ਬੱਚੇ ਇਕੱਠੇ ਹੋਏ, ਜਿਹਨਾਂ 'ਚ ਜਜ਼ਬਾ ਹੈਗਾ ਕਿ ਅਸੀਂ ਸਮਾਜ ਲਈ ਕੁਝ ਕਰਨਾ ਹੈ। ਇਹ ਮੈਨੂੰ ਬਹੁਤ ਚੰਗੀ ਗੱਲ ਲੱਗਦੀ ਹੈ। ਆਮ ਬੰਦੇ ਨੂੰ 3 ਮਹੀਨਿਆਂ ਬਾਅਦ ਮੇਲ ਨੂੰ ਤੇ 6 ਮਹੀਨਿਆਂ ਬਾਅਦ ਫੀਮੇਲ ਨੂੰ ਦਾਨ ਕਰਨਾ ਚਾਹੀਦਾ ਹੈ। ਔਰ ਖੂਨਦਾਨ ਕਰਨ ਦੇ ਨਾਲ ਸਗੋਂ ਖੂਨ ਬਣਨਾ ਵੱਧ ਜਾਂਦਾ ਹੈ, ਕਿਉਂਕਿ ਬੋਨ ਮੈਰੋ ਸਟਿਮੂਲੇਟ ਹੋ ਜਾਂਦੀ ਹੈ।
ਖੂਨਦਾਨ ਦਾ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ। ਕਿਸੇ ਦਾ ਕੋਈ ਕਿਸੇ ਵੇਲੇ ਕੋਈ ਲੋੜ ਪਵੇ, ਉਸੇ ਵੇਲੇ ਆ ਜਿਹੜਾ ਸੰਸਥਾ ਹੈਗੀ ਆ, ਉਸੇ ਵੇਲੇ ਤੁਹਾਨੂੰ ਮੁਹੱਈਆ ਕਰਾਏਗੀ ਵਿਦਇਨ 5 ਜਾਂ 10 ਮਿੰਟ ਦੇ ਵਿੱਚ। ਇਹ ਐਡਾ ਵਧੀਆ ਉਪਰਾਲਾ ਇਹ ਲੋਕ ਕਰਦੇ ਆ ਸਾਰੇ। ਇਹ ਇਹਨਾਂ ਨਾਲ ਸਾਰਾ ਸਹਿਯੋਗ ਦੇ ਨਾਲ ਨੌਜਵਾਨਾਂ ਨੂੰ ਅਸੀਂ ਅਪੀਲ ਕਰਾਂਗੇ, ਵੱਧ ਤੋਂ ਵੱਧ ਖੂਨ ਦਿਓ ਕਾਕਾ, ਹੁਣ ਸਾਡੀਆਂ ਤੇ ਉਮਰਾਂ ਲੰਘ ਗਈਆਂ।
ਅੱਜ ਇੱਕ ਸਾਡਾ ਛੋਟਾ ਵੀਰ ਡਾਕਟਰ ਗੁਰਿੰਦਰ ਜੀ ਦਾ ਬੇਟਾ, ਉਹਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਬਲੱਡ ਕੈਂਪ ਲਗਵਾਉਂਦੇ ਹਾਂ ਜੀ, ਤੇ ਉਹ ਨਾਲੇ ਉਹਨੂੰ ਮਿਸ ਕਰੀਦਾ ਵਾ ਤੇ ਨਵੀਂ ਪੀੜ੍ਹੀ ਨੂੰ ਦੇਣਾ ਸਾਡੇ ਵੱਲੋਂ ਇੱਕ ਸੁਨੇਹਾ ਵਾ ਵੀ ਯੂਥ ਬਚਾਓ, ਪੰਜਾਬ ਬਚਾਓ। ਜਿਹੜਾ ਯੂਥ ਅੱਜ ਕੱਲ੍ਹ ਬੜਾ ਦਲਦਲ ਦੀ ਕਹਿਰ ਵਿੱਚ ਫਸਿਆ, ਆਪਾਂ ਯੂਥ ਨੂੰ ਕੱਢਣਾ ਚਾਹੁੰਦੇ ਹਾਂ। ਯੂਥ ਨੂੰ ਕਹਿੰਦੇ ਹਾਂ ਵੀ ਸਾਰੇ ਬੁਰੇ ਕੰਮਾਂ ਨੂੰ ਛੱਡ ਕੇ ਵਧੀਆ ਵਧੀਆ ਕੰਮ ਕਰੋ।
ਸਮੀਨ ਸਿੰਘ ਚੈਰੀਟੇਬਲ ਸੋਸਾਇਟੀ ਵੱਲੋਂ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਖੂਨਦਾਨ ਵੀ ਕੀਤਾ ਅਤੇ ਬਾਕੀ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਹੋ ਜਿਹੇ ਕੰਮਾਂ ਵਿੱਚ ਵੱਧ ਤੋਂ ਵੱਧ ਭਾਗ ਲੈਣ ਅਤੇ ਖੂਨਦਾਨ ਕਰਨ, ਤਾਂ ਜੋ ਲੋੜਵੰਦ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।